ਆਓ ਜੀ, ਆਓ, ਅੱਗੇ ਆ ਜਾਓ, ਸਾਰੇ ਆ ਜਾਓ, ਪਿੱਛੇ ਨਾ ਕਰੋ।
ਵਾਈਟ ਫੇਰ ਕਰ ਲਾਂਗੇ ਨਾ ਬਾਅਦ ਚ।
ਸਰ, ਬੇਨਤੀ ਹੈ, ਦੇਖੋ ਵੀ ਸ਼ਹਿਰ ਦੀ ਗੱਲ ਆਪਣਾ ਪਰਿਵਾਰ ਹੈ, ਸਾਰਿਆਂ ਦਾ ਪਰਿਵਾਰ ਹੈ। ਸਾਨੂੰ ਸਰੇਆਮ ਲੁੱਟਦੇ, ਜਿਹੜੀ ਚੀਜ਼ ਇੱਥੇ ਦਸ ਰੁਪਏ ਦੀ, ਵੀਹ ਰੁਪਏ ਦੀ, ਸਾਨੂੰ ਸੌ ਰੁਪਏ ਦੀ ਮਿਲਦੀ। ਅਸੀਂ ਤਾਂ ਦਸ ਦਿਨ ਹੋ ਗਏ ਰੌਲਾ ਪਾਈ ਜਾਂਦੇ, ਕੰਪਲੇਂਟ ਤਾਂ ਉਹਨਾਂ ਕੋਲ ਹੈਗੀ ਹੈ।
ਚਲੋ, ਸੈਕਟਰੀ ਸਾਹਿਬ ਨਾਲ ਗੱਲ ਹੋ ਜਾਏਗੀ, ਉਹਨਾਂ ਦਾ ਆਫਿਸ।
ਦੇਖੋ, ਸੋਸ਼ਲ ਮੀਡੀਆ ਦਾ ਜ਼ਮਾਨਾ, ਉਹ ਤਾਂ ਹੁਣ ਸਾਰੀਆਂ ਗੱਲਾਂ ਪਹੁੰਚਦੀਆਂ ਹੀ ਹੈ।
ਦੇਖੋ, ਕੰਪਲੇਂਟ ਦੇਣ ਦਾ ਤਾਂ ਆਪਣਾ ਅਧਿਕਾਰ ਹੈਗਾ, ਕੋਈ ਵੀ ਤੁਹਾਡੀ ਮੰਗ ਆ, ਲੇਕਿਨ ਆਪਾਂ ਜੇ ਕਹੀਏ ਕਿ ਜਿੰਦੇ ਲਾ ਦਿਆਂਗੇ ਤਾਂ ਕਾਨੂੰਨ ਦੇ ਲਾਜ਼ਮੀ ਨਹੀਂ ਆਉਂਦਾ।
ਨਹੀਂ, ਚਲੋ ਉਹ ਤਾਂ ਅਧਿਕਾਰ ਹੈਗਾ, ਪਰ ਜਿਹੜੀ ਨਹੀਂ ਨਹੀਂ ਕਾਨੂੰਨ ਦਾ ਕਿਸੇ ਦਾ ਜੀਅ ਤਾਂ ਕਰਦਾ ਨਹੀਂ ਵੀ ਇੱਥੇ ਆ ਕੇ ਖੜਨਾ, ਕੋਈ ਜੰਦਰਾ ਲਾਣਾ। ਪੜ੍ਹੇ ਲਿਖੇ, ਸਾਰੇ ਪੜ੍ਹੇ ਲਿਖੇ, ਸਾਡੇ ਐਡਵੋਕੇਟ ਸਾਹਿਬ ਆ, ਸਾਰੇ ਪੜ੍ਹੇ ਲਿਖੇ ਬੰਦੇ ਹੋ ਜੀ। ਸਾਡਾ ਪ੍ਰੋਸੈਸ ਇਹ ਹੈ ਵੀ ਅਸੀਂ ਇਹਨੂੰ ਲੋਕ ਜਾਂ ਤਾਂ ਸਾਡਾ ਮਸਲਾ ਹੱਲ ਕਰਨ ਵੀ ਇਹਨੂੰ ਰੇਟ ਨੂੰ ਨਿਰਧਾਰਤ ਕਰਕੇ, ਜੇ ਲੋਕਡਾਊਨ ਵੇਲੇ ਇੱਥੇ ਲੱਗ ਸਕਦੀ ਹੈ ਲਿਮਟ, ਫਿਰ ਹੁਣ ਕਿਉਂ ਨਹੀਂ ਲੱਗ ਸਕਦੀ?
ਚਲੋ, ਆਪਾਂ ਸੈਕਟਰੀ ਸਾਹਿਬ ਕੋਲ ਚੱਲਦੇ ਹਾਂ, ਵੇਟ ਕਰੀਏ ਫਿਰ ਆਪਾਂ ਉਹਨਾਂ ਨੂੰ।
ਹਾਂਜੀ, ਨਹੀਂ ਨਹੀਂ, ਸੈਕਟਰੀ ਸਾਹਿਬ ਨੂੰ ਤਾਂ ਅਸੀਂ ਕਿਹਾ, ਉਹ ਕਹਿੰਦੇ ਮੈਂ ਕੁਝ ਨਹੀਂ ਕਰ ਸਕਦਾ।
ਚਲੋ, ਕਰਨਗੇ ਤਾਂ ਸਹੀ ਨਾ। ਦੇਖੋ, ਅਥਾਰਟੀ ਤਾਂ ਉਹੀ ਹੈ ਨਾ, ਮੰਡੀ ਦੀ ਅਥਾਰਟੀ ਸੈਕਟਰੀ।
ਨਹੀਂ, ਉਹ ਤਾਂ ਮੁ- ਮੁੱਕਰ ਗਏ ਨਾ ਇਸ ਗੱਲ ਤੋਂ ਜੀ।
ਕੋਈ
ਨਹੀਂ, ਉਹ ਸਾਡੇ ਨਾਲ ਤਾਂ ਮੁੱਕਰੇ, ਤਾਂ ਹੀ ਤਾਂ ਅਸੀਂ ਹੋਏ।
ਚਲੋ, ਆਪਾਂ ਚੱਲਦੇ ਆ ਨਾ, ਮੈਂ ਨਾਲ ਚੱਲੂੰਗਾ।
ਉਹਨਾਂ ਨੂੰ ਇੱਥੇ ਬੁਲਾ ਲਓ ਨਾ।
ਚਲੋ,
ਦਫ਼ਤਰ ਮੀਟਿੰਗ ਸੀ, ਅਸੀਂ ਬੈਠੇ ਆ, ਤੁਹਾਨੂੰ ਵੇਟ ਕਰ ਰਹੇ ਆ ਆਪਣੀ, ਆਪਾਂ ਚੱਲਦੇ ਹਾਂ, ਬੈਠੇ ਆ, ਅਸੀਂ ਬਾਹਰ ਗਏ ਹਾਂ।
ਇਹ ਤਾਂ ਠੀਕ ਹੈ, ਪਰ ਉਹਨਾਂ ਦਾ ਆਪਦਾ ਹੀ ਫਰਜ਼ ਬਣਦਾ ਸੀ। ਅਸੀਂ ਕਿੰਨੇ ਦਿਨ ਦਾ ਰੌਲਾ ਪਾਈ ਜਾਂਦੇ, ਕੋਈ ਸਾਡੇ ਨਾਲ ਗੱਲ ਕੋਈ ਸੁਣੇ ਸਾਡੀ, ਕੋਈ ਪਕਾ ਰਹੇ।
ਨਹੀਂ, ਚਲੋ ਕੋਈ ਗੱਲ, ਅਸੀਂ ਤੁਹਾਡੀ ਗੱਲ
ਜਿਹੜੇ ਬੰਦੇ ਅੰਦਰ ਬੈਠੇ ਉਹ ਵੀ ਤਾਂ ਸਾਡੇ ਹੀ ਹੈ।
ਤੁਹਾਡੀ ਗੱਲ ਸੁਣਾਉਣ ਵਾਸਤੇ ਹੀ ਉਹਨਾਂ ਨੂੰ ਆਪਾਂ ਬਾਹਿਆ ਕਿ ਤੁਸੀਂ ਬੈਠੇ ਹੋ, ਅਸੀਂ ਲੈ ਕੇ ਆਪਾਂ ਚੱਲਦੇ ਹਾਂ, ਉਹਨਾਂ ਨੂੰ ਤੁਹਾਨੂੰ ਗੱਲਬਾਤ ਕਰਾ।
ਸਾਨੂੰ ਕਾਰਵਾਈ ਤਾਂ ਪਾ ਲੈਣ ਦਿਓ। ਇੰਨੀ ਦੂਰੋਂ ਥੱਕੇ ਹਾਰੇ ਆਏ ਆ, ਬਹੁਤ ਦੇਰ ਦਾ।
ਨਹੀਂ, ਦੇਖੋ ਦੇਖੋ ਦੇਖੋ, ਆਵਾਜ਼ ਉਠਾਉਣਾ ਤੁਹਾਡਾ ਅਧਿਕਾਰ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ, ਲੇਕਿਨ ਜੇ ਆਪਾਂ ਕਹੀਏ ਕਿ ਕਿਸੇ ਸਰਕਾਰੀ ਪ੍ਰੋਪਰਟੀ ਨੂੰ ਜਿੰਦਾ ਲਾ ਦਾਂਗੇ, ਇਹ ਕਾਨੂੰਨ ਦੀ ਜ਼ਦ ਦੇ ਵਿੱਚ ਨਹੀਂ ਆਉਂਦਾ ਜੀ ਕੁਛ।
ਉਹੀ ਕਹਿ ਰਿਹਾ ਨਾ ਜੀ। ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਆਂਦਾ ਤਾਂ ਉਹ ਮੈਨੂੰ ਵੀ ਪਤਾ ਸਰ, ਮੈਨੂੰ ਵੀ ਬੱਤੀ ਪੈਂਤੀ ਸਾਲ ਹੋ ਗਏ ਲੜੀ ਜਾਂਦਾ ਮੈਂ ਵੀ, ਪ੍ਰਸ਼ਾਸਨਾਂ ਸਰਕਾਰਾਂ ਨਾਲ ਵੀ ਲੜੀ ਜਾਂਦਾ ਸਰ।
ਤਾਂ ਕਰਕੇ ਬੇਸਿਕਲੀ ਦੇਖੋ, ਜਿਹੜੀ ਆਵਾਜ਼ ਆਪਾਂ ਉਠਾਉਣੇ ਇਹੀ ਹੁੰਦੀ ਹੈ ਕਿ ਆਪਾਂ ਪ੍ਰੋਟੈਸਟ ਕਰਦੇ ਹਾਂ ਕਿ ਸਾਡੀ ਆਵਾਜ਼ ਅਥਾਰਟੀ ਤੱਕ ਪਹੁੰਚੇ। ਉਹਦੇ ਕਰਕੇ ਅਥਾਰਟੀ ਤਾਈਂ ਜੇ ਤੁਸੀਂ ਕਿਹਾ ਹੈਗਾ, ਤਾਂ ਹੀ ਤੁਹਾਡੇ ਕੋਲ ਆ ਕੇ ਖੜੇ, ਤਾਂ ਹੀ ਉਹਨਾਂ ਨਾਲ ਤਾਲਮੇਲ ਕੀਤਾ ਕਿ ਬਈ ਇਹ ਹੈਗਾ ਕਿ ਆਪਾਂ ਨੂੰ ਇਸ ਗੱਲ ਨੂੰ ਦੇਖਣਾ ਪੈਣਾ, ਕਾਨੂੰਨ ਨੂੰ ਜਾਣਾ ਚਾਹੀਦਾ।
ਉਹਨਾਂ ਸਰ ਇੱਥੇ ਕਰਨ ਸਾਡੇ ਨਾਲ ਗੱਲ ਆ ਕੇ, ਇੱਥੇ ਬੁਲਾ ਲਓ ਨਾ ਸਰ।
ਜਦੋਂ ਕਹਿੰਦੇ ਗੱਲ ਕਹਿੰਦੇ ਆਫਿਸ ਦੇ ਵਿੱਚ
ਹੈਲੋ, ਤਿੰਨ ਨੰਬਰ ਗੇਟ ਹੈ, ਤਿੰਨ ਨੰਬਰ ਆ ਆ ਇੱਧਰ ਪੁੱਲ ਉੱਤਰ ਗਏ, ਪੁੱਲ ਇੱਧਰ ਜਿਹੜਾ ਪੁਰਾਣਾ ਪੁੱਲ ਬਣਿਆ ਹੋਇਆ ਉੱਧਰ ਮਰਦਾਨੀਆਂ ਵਾਲੇ ਪਾਸੇ।
ਸਾਰਾ ਐ ਵੀ ਸਾਡਾ ਕਹਿਣ ਦਾ ਵੀ ਜੋ ਵੀ ਇੱਥੇ ਸਮਾਨ ਹੈ, ਇੱਥੇ ਸਵੇਰੇ ਬੋਲੀ ਲੱਗਦੀ ਹੈ, ਕੀ ਲੱਗਦੀ, ਨਿਰਧਾਰਤ ਕਰਦੇ ਆ। ਦਸ ਰੁਪਏ ਇੱਥੋਂ ਕੋਈ ਗੋਭੀ ਲੈ ਗਿਆ ਕੋਈ, ਨਾ ਤਾਂ ਕਿਸਾਨਾਂ ਨੂੰ ਕਿਸਾਨਾਂ ਦਾ ਹੱਕ ਮਿਲਦਾ, ਨਾ ਤਾਂ ਉਹਨਾਂ ਨੂੰ ਦਿੰਦੇ ਆ ਪੈਸੇ, ਠੀਕ ਹੈ। ਫਿਰ ਜਿਹੜੇ ਵਿਚਾਲੇ ਆ ਗਏ, ਮੰਨ ਲਓ ਇੱਥੇ ਹੁਣ ਪੰਜ ਰੁਪਏ ਇਹ ਕਹਿੰਦੇ ਗੋਭੀ ਸਾਡੇ ਕੋਲ ਪੰਜ ਆ, ਹੁਣ ਬਾਜ਼ਾਰ ਜਾ ਕੇ ਪਤਾ ਕਰ ਲਓ ਸੱਤਰ ਰੁਪਏ। ਤਿੰਨ ਤਿੰਨ ਹਜ਼ਾਰ ਜਿਹੜੀ ਸਾਰੇ ਇੱਥੋਂ ਨਿਕਲਦੀ ਹੈ। ਇਹ ਬੰਦੇ ਇਹ ਬੰਦੇ ਹੀ ਹੈ, ਮਾਫੀਆ ਇੱਥੇ ਲੱਗਿਆ ਹੋਇਆ, ਉਹਦੇ ਬਾਰੇ ਕੋਈ ਨਹੀਂ ਬੋਲਦਾ, ਨਾ ਤਾਂ ਪ੍ਰਸ਼ਾਸਨ ਬੋਲ ਰਿਹਾ, ਠੀਕ ਹੈ ਨਾ। ਅਸੀਂ ਤਾਂ ਸਾਰੇ ਪ- ਬਠਿੰਡਾ ਕੀ ਸਾਰੇ ਪੰਜਾਬ ਦੀ ਦਰਜਨਾਂ 'ਚ ਮਿਲਦੇ, ਹੁਣ ਤੋਲ ਕੇ ਮਿਲਦਾ, ਇਕੱਲੇ ਬਠਿੰਡੇ 'ਚ ਹੀ ਲੱਗ ਗਿਆ। ਇੰਪੋਰਟਡ ਸੇਬ ਬਣਾਈ ਜਾਂਦੇ ਉੱਤੇ ਸਟਿੱਕਰ ਲਾ ਲਾ ਕੇ, ਆਹ ਇੰਪੋਰਟਡ ਹੈ ਜੀ, ਆਹ ਆਹ ਜੀ, ਉਹ ਹੈ ਜੀ, ਇੱਥੇ ਹੀ ਕਰੀ ਜਾਂਦੇ ਸਾਰਾ ਕੁਝ। ਦਸ ਦਸ ਬੰਦੇ, ਅੱਠ ਅੱਠ ਬੰਦਿਆਂ ਦੀ ਟੋਲੀ ਬਣੀ
ਸ਼ਰਮ ਲੋਕਾਂ ਦੇ ਲੁੱਟ।
ਹਰਿਆ। ਅਸੀਂ ਇੰਨੇ ਬੰਦੇ ਉੱਥੇ ਜਾਵਾਂਗੇ, ਇਕੱਲਾ ਬੰਦੇ ਨੇ ਆਉਣਾ, ਅਸੀਂ ਇੰਨੇ ਜਾਵਾਂਗੇ, ਆਹ ਇੰਨੇ ਨਾਲ ਜਾਣਗੇ।
ਮੈਂ ਦੇਖੋ, ਅਥਾਰਟੀ ਦੇ ਵਿੱਚ ਮੈਂ ਅਥਾਰਟੀ ਦੇ ਤੌਰ ਤੇ ਖੜਾ ਠੀਕ ਹੈ, ਮੈਂ ਮੈਂ ਤੁਹਾਡੀ ਗੱਲ ਸੁਣਨੀ ਆ, ਉਹਨਾਂ ਤੇ ਆਪਾਂ ਜਾ ਕੇ ਗੱਲ ਕਰਾਂਗੇ।
ਨਹੀਂ ਨਹੀਂ ਖੜੇ ਹੋ, ਅਸੀਂ ਤਾਂ ਤੁਹਾਡਾ ਸਤਿਕਾਰ ਕਰ ਰਹੇ ਹਾਂ। ਨਹੀਂ ਸਰ, ਉਹ ਇਕੱਲਾ ਬੰਦਾ ਜੀ, ਅਸੀਂ ਪੰਜਾਹ ਬੰਦੇ ਉੱਥੇ ਜਾਵਾਂਗੇ, ਉਹ ਇਕੱਲੇ ਬੰਦੇ ਨੂੰ ਇੱਥੇ ਬੁਲਾਓ ਨਾ ਸਰ, ਉਹ ਇਕੱਲੇ ਬੰਦੇ ਨੂੰ ਇੱਥੇ ਬੁਲਾਓ, ਅਸੀਂ ਪੰਜਾਹ ਬੰਦੇ ਉੱਥੇ ਜਾਵਾਂਗੇ ਸਰ।
ਜੋ ਪਹੁੰਚਿਆ, ਸਾਰਿਆਂ ਨੂੰ ਮੈਂ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ ਸਾਰੇ ਚੈਨਲ ਤੋਂ, ਜੋ ਵੀ ਅੱਗੇ ਜਾ ਰਿਹਾ ਸਿਸਟਮ, ਸਭ ਦਾ ਧੰਨਵਾਦ ਕਰਦਾ। ਗੱਲ ਇਸ ਤਰ੍ਹਾਂ ਹੈ ਜੀ, ਸਬਜ਼ੀ ਮੰਡੀ 'ਚ ਨਾ ਤਾਂ ਕੋਈ ਲੁਟੋਰੀਆ ਨਾ ਹੁੰਦੀ ਹੈ। ਅਸੀਂ ਕਮਿਸ਼ਨ ਏਜੰਟ ਹਾਂ, ਨਾ ਅਸੀਂ ਸਟਾਕਿਸਟ ਹਾਂ, ਨਾ ਅਸੀਂ ਟ੍ਰੇਡਰ ਹਾਂ, ਨਾ ਅਸੀਂ ਆਪਣਾ ਕੋਈ ਖਰੀਦੋ ਵੇਚ ਕਰਦੇ ਹਾਂ। ਸਾਡੇ ਕੋਲ ਜ਼ਿਮੀਂਦਾਰਾਂ ਦਾ, ਵਪਾਰੀਆਂ ਦਾ ਮਾਲ ਆਉਂਦਾ ਹੈ। ਉਸ ਜ਼ਿਮੀਂਦਾਰਾਂ ਵਪਾਰੀਆਂ ਦੇ ਮਾਲ ਤੇ ਅਸੀਂ ਆਪਣੀ ਆੜਤ ਲੈ ਕੇ ਮਾਲ ਅਸੀਂ ਰੇਹੜੀ ਵਾਲਿਆਂ ਨੂੰ ਜਾਂ ਰਿਟੇਲਰ, ਦੁਕਾਨਦਾਰ, ਕੋਈ ਗੋਲ ਟਿੱਕੀ ਹੈ ਜਾਂ ਬੱਸ ਸਟੈਂਡ ਹੈ, ਕੋਈ ਵੀ ਏਰੀਆ, ਉਹ ਸਾਡੇ ਤੋਂ ਪਰਚੇਜ਼ ਕਰਕੇ ਲੈ ਜਾਂਦੇ ਨੇ ਜੀ। ਉਸ ਤੋਂ ਬਾਅਦ ਉਹ ਵੇਚਣਾ ਉਹਨਾਂ ਨੇ ਹੈ। ਉਹ ਵੇਚਣ ਦੇ ਵਿੱਚ ਕਿੰਨਾ ਮਾਰਜਨ ਲੈਂਦੇ ਆ, ਕੀ ਲੈਂਦੇ ਆ, ਉਹਦੇ ਬਾਰੇ ਸਾਨੂੰ ਨਹੀਂ ਜਾਣਕਾਰੀ, ਨਾ ਅਸੀਂ ਕਦੇ ਲਿੱਤੀ ਹੈ।
ਇਹਦੀ ਜ਼ਿੰਮੇਵਾਰੀ ਕਿਹਦੀ ਹੈ ਜੀ ਫਿਰ?
ਇਹ ਜ਼ਿੰਮੇਵਾਰੀ ਇਹ ਜ਼ਿੰਮੇਵਾਰੀ ਤਾਂ ਜਿਹੜਾ ਬੰਦਾ ਲੈਂਦਾ ਹੈ, ਅੱਗੋਂ ਖਰੀਦਦਾ ਹੈ, ਉਹ ਟੈਲੀ ਕਰੇ ਸਬਜ਼ੀ ਮੰਡੀ ਤੋਂ ਆ ਕੇ, ਭਾਈ ਵੀ ਕੀ ਰੇਟ ਹੈ।
ਰਿਟੇਲਰ ਖਰੀਦਦਾਰ ਦੀ।
ਜਿੱਥੇ ਤੱਕ ਸਰ ਜਿੱਥੋਂ ਤੱਕ ਸਰਕਾਰ ਜਾਂ ਪ੍ਰਸ਼ਾਸਨ ਦੀ ਗੱਲ ਆ ਜਾਂਦੀ ਹੈ, ਮਾਰਕੀਟ ਕਮੇਟੀ ਸੈਕਟਰੀ ਜਿਹੜਾ ਆਥੋਰਾਈਜ਼ਡ ਡੀਲ, ਇੱਕ ਮਤਲਬ ਆਥੋਰਾਈਜ਼ਡ ਪਾਵਰ ਹੈ ਸਬਜ਼ੀ ਮੰਡੀ ਦੀ।
ਇੰਨਾ ਟਾਈਮ ਕਿੱਥੇ ਹੁੰਦਾ ਜੀ ਉਹ?
ਮਾਰਕੀਟ ਕਮੇਟੀ ਦੇ ਅੰਡਰ ਹੀ ਸਾਰੀ ਸਬਜ਼ੀ ਮੰਡੀ ਆਉਂਦੀ ਹੈ। ਉਹਨਾਂ ਨੂੰ ਸਾਰਾ ਕੁਝ ਹੀ ਹੁੰਦਾ ਕਿ ਅਸੀਂ ਜਿਹੜੀ ਆਪਦਾ ਮਾਲ ਵੇਚਦੇ ਹਾਂ, ਉਹਦੀ ਹਰ ਵੀਕਲੀ ਇਹਦੀ ਰਿਟਰਨ ਜਾਂਦੀ ਹੈ, ਉਹਦੀ ਫੀਸ ਭਰੀ ਜਾਂਦੀ ਹੈ।
ਪ੍ਰਧਾਨ ਜੀ, ਉਹ ਤਾਂ ਸਿਰਫ ਇੱਥੋਂ ਦਾ ਹੈ ਮਸਲਾ।
ਹਾਂਜੀ,
ਜਦੋਂ ਇਹ ਇੱਥੋਂ ਵਿਕ ਕੇ ਰੇਹੜੀਆਂ ਤੇ ਲੱਦੀ ਜਾਂਦੀ ਹੈ ਜਾਂ ਇੱਥੋਂ ਅ, ਬਾਜ਼ਾਰ ਦੇ ਵਿੱਚ ਜਾਂਦੀ ਹੈ, ਉਦੋਂ ਇਹਦਾ ਰੇਟ ਆ ਜਿਹੜਾ ਅ, ਵੀਹ ਰੁਪਏ ਵਾਲੀ
ਐਂਡ ਯੂਜ਼ਰ ਤੱਕ ਜਾਂਦੇ ਜਾਂਦੇ ਕਈ ਗੁਣਾ ਵੱਧ ਜਾਂਦੀ ਆ ਉਹ।
ਵੀਹ ਵੀਹ ਗੁਣਾ ਹੋ ਜਾਂਦਾ, ਵੀਹ ਗੁਣਾ
ਚੀਜ਼ ਦਾ ਅੱਸੀ ਰੁਪਏ ਹੋ ਜਾਂਦਾ ਹੈ।
ਉਹਦਾ ਕਾਰਨ ਪਤਾ ਕੀ ਹੈ ਜੀ?
ਹੋ ਜਾਂਦਾ।
ਉਹਦੇ ਕਾਰਨ ਦਾ ਵਿੱਚ ਮਤਲਬ ਕੋਈ ਇਹਦੀ ਪੈਰਿਸ਼ੇਬਲ ਗੁੱਡਸ ਹੈ ਇੱਕ। ਜਿਵੇਂ ਪਿੱਛੇ ਜੇ ਅਸੀਂ ਇਹਨਾਂ ਦੀ ਬਾਈਟ ਵੇਖੀ, ਉਹਦੇ ਵਿੱਚ ਇਹ ਕਹਿ ਰਹੇ ਨੇ ਕਿ ਸਵੇਰੇ ਰੇਟ ਹੋਰ ਹੁੰਦਾ, ਦੁਪਹਿਰੇ ਹੋਰ ਹੁੰਦਾ, ਸ਼ਾਮੀ ਹੋਰ ਹੁੰਦਾ।
ਹਾਂ ਬਿਲਕੁਲ।
ਉਹ ਇਸ ਤਰ੍ਹਾਂ ਹੈ ਕਿ ਇਹ ਪੈਰਿਸ਼ੇਬਲ ਗੁੱਡਸ ਹੈ, ਖਰਾਬ ਹੋਣ ਵਾਲੀ ਚੀਜ਼ ਹੈ ਔਰ ਇਹਦੇ ਵਿੱਚ ਕੁਆਲਿਟੀ ਵਾਈਜ਼ ਵੀ ਬੜੇ ਰੇਟ ਬਣਦੇ ਆ। ਤੇ ਇੱਕ ਜਿਹੜੀ ਗਾਜਰ ਮੰਡੀ ਦੇ ਵਿੱਚ ਆਈ, ਪੀਲੇ ਰੰਗ ਦੇ ਵਿੱਚ ਤੀਹ ਰੁਪਏ ਕਿਲੋ ਵਿਕ ਰਹੀ ਹੈ, ਹੋਲਸੇਲ ਇੱਕ ਪੰਤਾਲੀ ਰੁਪਏ ਵਿਕ ਰਹੀ ਹੈ।
ਤਾਂ ਉਹਦਾ ਰੇਟ ਇੱਕ ਤਾਂ ਨਹੀਂ ਹੋ ਸਕਦਾ, ਰੇਟ ਅਲੱਗ-ਅਲੱਗ ਹੋਣਗੇ। ਫਿਰ ਜਿਵੇਂ ਲਾ ਲਓ ਦੁਪਹਿਰ ਹੁੰਦੀ ਹੈ, ਜੇ ਉਹਦੇ ਕੋਲੋਂ ਰੇਹੜੀ ਵਾਲੇ ਕੋਲੋਂ ਜਾਂ ਦੁਕਾਨਦਾਰ ਕੋਲੋਂ ਮਾਲ ਜ਼ਿਆਦਾ ਪਿਆ ਹੈ, ਤਾਂ ਉਸ ਬੰਦੇ ਨੇ ਮਾਲ ਘੱਟ ਕਰਨਾ, ਵੇਚਣਾ ਹੈ, ਤਾਂ ਉਹਨੂੰ ਰੇਟ ਘੱਟ ਵੀ ਕਰਨਾ ਪੈਂਦਾ ਹੈ। ਸ਼ਾਮ ਨੂੰ ਜਦੋਂ ਉਹਦੇ ਕੋਲੋਂ ਬਿਲਕੁਲ ਲਾ ਲਓ ਵੀ ਸਿਸਟਮ ਡੈਮੇਜ ਚ ਆ ਜਾਂਦਾ, ਵੀ ਸਵੇਰ ਤੱਕ ਤਾਂ ਖਰਾਬ ਹੋ ਜਾਊਗਾ, ਜੋ ਪੈਰਿਸ਼ੇਬਲ ਹੈ ਰੁਕ ਸਕਦੀ ਨਹੀਂ। ਇਹ ਕਿਹੜੀ ਕਣਕ ਹੈ, ਸਰੋਂ ਹੈ ਜਿਹੜੀ ਆਪਾਂ ਅੰਦਰ ਲਾ ਦਿਆਂਗੇ ਤੇ ਵੇਚਣੀ ਪੈਣੀ ਹੈ, ਉਹਨੂੰ ਰੇਟ ਕੱਟ ਕਰਕੇ ਵੇਚਣਾ।
ਪ੍ਰਧਾਨ ਜੀ, ਇਹਦੇ 'ਚ ਮਸਲਾ ਇਹ ਹੈ, ਉਹਨਾਂ ਸਾਹਮਣੇ ਨੇ ਇਸ ਟਾਈਮ ਤੁਹਾਡਾ ਵਾ ਕਾਰੋਬਾਰ ਪ੍ਰਭਾਵਿਤ ਹੋ ਰਿਹਾ, ਉਹ ਪ੍ਰਦਰਸ਼ਨ ਕਰਨ ਪਹੁੰਚੇ ਨੇ।
ਹਾਂਜੀ ਹਾਂਜੀ ਹਾਂਜੀ।
ਇਹਦਾ ਹੱਲ ਕੀ ਹੈ? ਹੱਲ ਕਿਵੇਂ ਦੇਖਦੇ ਹੋ?
ਹੱਲ ਤਾਂ ਦੇਖੋ ਇਸ ਤਰ੍ਹਾਂ ਨਾ ਜੀ, ਵੇਚਣ ਵਾਲੇ ਨੂੰ ਆਪਾਂ ਜਿਹੜੇ ਬੰਦੇ ਤੋਂ ਲੈ ਗਿਆ ਸਾਡੇ ਕੋਲੋਂ, ਇਹ ਅਸੀਂ ਜਾਂ ਤਾਂ ਦੇਖੋ ਪ੍ਰਸ਼ਾਸਨ ਇਹ ਤੇ ਕੋਈ ਕਾਰਵਾਈ ਕਰੇ, ਉਹਦਾ ਕੰਟਰੋਲ ਕਰੇ।
ਹੂੰ ਹੂੰ ਹੂੰ
ਅਸੀਂ ਲੋਕ ਤਾਂ ਨਹੀਂ ਕਰ ਸਕਦੇ, ਸਾਡਾ ਕੰਮ ਤਾਂ ਸਿਰਫ ਵੇਚਣ ਤੱਕ ਸੀਮਤ ਹੈ।
ਹੂੰ
ਅਸੀਂ ਨਾਲੇ ਪ੍ਰਾਈਵੇਟ ਜਿੰਦਾ ਲਾਣਾ ਹੈ, ਦੇਖੋ ਉਹਦਾ ਆਪਣਾ ਡੈਮੋਕ੍ਰੇਸੀ ਸਿਸਟਮ ਦਾ ਅਧਿਕਾਰ ਹੈ, ਲੇਕਿਨ ਸਰ- ਇਹ ਸਰਕਾਰੀ ਪ੍ਰਾਪਰਟੀ ਹੈ।
ਇਹ ਜਿੰਦੇ ਜਿੰਦਾ ਲਾਉਣ ਆਇਆ।
ਇੱਥੇ ਅਸੀਂ ਆਪਦਾ ਕੰਮ ਕਰਦੇ ਹਾਂ, ਸਾਡੀਆਂ ਆਪਦੀਆਂ ਦੁਕਾਨਾਂ ਵੀ ਹੈ, ਇਹ ਨਹੀਂ ਇਕੱਲੀ ਸਰਕਾਰੀ ਪ੍ਰਾਪਰਟੀ ਹੈ। ਸਰਕਾਰੀ ਪ੍ਰਾਪਰਟੀ ਸਿਰਫ ਆਕਸ਼ਨ ਪਲੇਟਫਾਰਮ ਹੈ ਜਿੱਥੇ ਮਾਲ ਸੇਲ ਹੁੰਦਾ ਹੈ। ਜਿਹੜੀਆਂ ਬਾਕੀ ਦੁਕਾਨਾਂ ਨੇ ਉਹ ਸਾਡੀਆਂ ਆਪਣੀਆਂ ਨੇ। ਐ ਕਿਵੇਂ ਤਾਲਾ ਲਾਣਗੇ? ਤਾਲਾ ਤਾਂ ਫਿਰ ਆਪਾਂ ਕਿਸੇ ਤੁਹਾਡੇ ਘਰ ਨੂੰ ਵੀ ਲਾ ਲਈਏ, ਕਿਸੇ ਹੋਰ ਦੇ ਘਰ ਨੂੰ ਵੀ ਤਾਲਾ ਲਾ ਲਈਏ। ਤਾਲੇ ਐ ਨਹੀਂ ਲੱਗਦੇ ਜਿਵੇਂ ਲਾਉਂਦੇ ਆ।
ਵੀ ਦਸ ਰੁਪਏ ਦੀ
ਹੂੰ ਹੂੰ
ਸਾਨੂੰ ਬਾਜ਼ਾਰ ਦੇ ਅੰਦਰ ਉਹ ਨੱਬੇ ਰੁਪਏ ਅੱਸੀ ਰੁਪਏ ਦੀ ਮਿਲ ਰਹੀ ਹੈ।
ਦੇਖੋ, ਜਿਹੜੇ ਰੇਟ ਹੈ ਜੀ, ਉਹ ਇੱਥੇ ਮਾਰਕੀਟ ਡਰਿਵਨ ਰੇਟਸ ਨੇ।
ਮੈਂ ਉਹੀ ਬੇਨਤੀ ਕਰ ਰਿਹਾ ਤੁਹਾਨੂੰ, ਮੇਰੀ ਥੋੜ੍ਹੀ ਜਿਹੀ ਗੱਲ ਸੁਣੋ। ਉਹ ਜਿਹੜੇ ਰੇਟ ਨਿਰਧਾਰਤ ਦੇਖੋ ਜਿਹੜੇ ਇਹ ਆੜ੍ਹਤੀਏ ਕਰਦੇ, ਜੋ ਮੈਨੂੰ ਜਿੱਥੋਂ ਤੱਕ ਨੌਲੇਜ ਹੈ, ਉਹ ਤੁਹਾਡੇ ਕੋਲੇ ਲਿਸਟ ਭੇਜਦੇ ਆ ਵੀ ਆਹ ਰੇਟ।
ਨਹੀਂ, ਇਸ ਤਰ੍ਹਾਂ ਨਹੀਂ,
ਚਲੋ ਮੈਨੂੰ ਤਾਂ ਜੋ ਇਹਨਾਂ ਨੇ ਦੱਸਿਆ ਮੈਂ ਤੁਹਾਨੂੰ ਦੱਸ।
ਬਿਲਕੁਲ ਨਹੀਂ ਜੀ। ਇਹ ਮਾਰਕੀਟ ਦੇ ਰੇਟ ਹੁੰਦੇ ਨੇ, ਓਪਨ ਰੇਟ ਹੁੰਦੇ ਨੇ।
ਹਾਂਜੀ, ਅਸੀਂ
ਜੋ ਰੇਟ ਇਹਨਾਂ ਦੇ ਕੋਲੋਂ ਵਿਕਰੀ ਹੁੰਦੀ ਆ, ਉਹ ਆਪਣੇ ਕੋਲੇ ਨੋਟ ਹੁੰਦੇ ਨੇ।
ਹਾਂ ਉਹ ਨੋਟ ਹੁੰਦੀ ਹੈ।
ਹਾਂਜੀ,
ਉਹੀ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਆਹ ਜਿਹੜੀ ਆਪਣਾ ਐਸੋਸੀਏਸ਼ਨ ਇਹਨਾਂ ਦੀ ਆੜ੍ਹਤੀ ਯੂਨੀਅਨ ਹੈ ਜਾਂ ਫਰੂਟ ਯੂਨੀਅਨ, ਜਿਹੜੇ ਫਰੂਟ ਵਾਲੇ ਆ ਉਹ ਤਾਂ ਇੱਥੇ ਸਟਿੱਕਰ ਲਾਈ ਜਾਂਦੇ ਸਾਰੇ ਸਟਿੱਕਰ, ਉਹ ਸੇਬਾਂ ਤੇ ਅੰਬਾਂ ਤੇ ਸਟਿੱਕਰ ਲਾ ਕੇ ਇੰਪੋਰਟਡ ਹੈ, ਇੱਥੇ ਹੀ ਲਾਈ ਜਾਂਦੇ।
ਕਾਹਦੇ ਸਟਿੱਕਰ? ਅੱਛਾ ਜੀ,
ਠੀਕ ਹੈ, ਇੱਕ ਅਦਰਕ ਇੱਥੇ ਜਰਦ ਉਹ ਆਪਣਾ ਤੇਜ਼ਾਬ ਨਾਲ ਧੋਈ ਜਾਂਦੇ ਸਰੇਆਮ। ਠੀਕ ਹੈ, ਸੁਣੀ ਸੁਣੀ ਚਲੋ ਮੇਰੀ ਬੇਨਤੀ ਸੁਣੋ।
ਤੁਸੀਂ ਸਾਨੂੰ ਸ਼ਿਕਾਇਤ ਦਿਓ ਜੀ। ਹਾਂਜੀ
ਕੇਲਿਆਂ ਨੂੰ ਸਰੇਆਮ ਤੁਹਾਡੇ ਦਫ਼ਤਰ ਦੇ ਸਾਹਮਣੇ ਪਕਾਇਆ ਜਾਂਦਾ ਪਿੱਛੇ ਅੱਡੇ, ਉਹ ਕੇਲਿਆਂ ਨੂੰ ਮਸਾਲਿਆਂ ਨਾਲ ਪਕਾਇਆ, ਸਾਨੂੰ ਕੈਂਸਰ ਪਰੋਸਿਆ ਜਾ ਰਿਹਾ। ਜਿਹੜੀ ਦਰਜਨ ਸੁਣ ਸੁਣੀ ਚਲੋ, ਦਰਜਨ ਜਿਹੜੀ ਸੀਗੀ, ਦਰਜਨ ਦਾ ਹਿਸਾਬ ਸੀ ਸੱਠ ਰੁਪਏ ਦਰਜਨ, ਸੱਤਰ ਰੁਪਏ ਦਰਜਨ ਸੀ, ਅੱਜ ਸਾਨੂੰ ਇੱਕ ਸੌ ਤੀਹ ਰੁਪਏ ਦੀ ਦਰਜਨ ਪੈ ਰਹੀ ਹੈ।
ਹੂੰ
ਠੀਕ ਹੈ ਸਰ, ਮੇਰੀ ਬੇਨਤੀ ਹੈ ਵੀ ਇਸ ਬਠਿੰਡੇ ਸ਼ਹਿਰ 'ਚ ਚਾਰ ਸੌ ਰੁਪਏ ਧਨੀਆ ਵਿਕਿਆ ਸਰ, ਅੱਜ ਦੋ ਸੌ ਰੁਪਏ ਮਟਰ ਹੈ।
ਹੂੰ
ਨਾ ਤਾਂ ਕਿਸਾਨਾਂ ਨੂੰ ਕਿਸਾਨਾਂ ਦਾ ਸਾਰਾ ਹੱਕ ਮਿਲ ਰਿਹਾ, ਸਵੇਰੇ ਉਹਨਾਂ ਤੋਂ ਲੈ ਲਿਆ।
ਹੂੰ
ਅਸੀਂ ਕੋਈ ਇਹਨਾਂ ਦੇ ਖਿਲਾਫ ਜਾਂ ਕਿਸੇ ਦੇ ਖਿਲਾਫ ਨਹੀਂ, ਅਸੀਂ ਕਹਿੰਦੇ ਹਾਂ ਵੀ ਸਾਡੇ ਤੋਂ ਜਾਇਜ਼ ਰੇਟ ਲਿੱਤੇ ਜਾਣ।
ਹੂੰ
ਜਿਹੜੇ ਜਿਹੜੇ ਰੇਟ ਇਹ ਕਰਦੇ ਆ ਇੱਥੇ ਉਹਦੀ ਬਕਾਇਦਾ ਇੱਥੇ ਇੱਕ ਜਿਵੇਂ ਅੱਜ ਕੱਲ੍ਹ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ, ਇੱਕ ਸਲਾਈਡ ਲਾਉਣ ਤੇ ਜਿਵੇਂ ਐਲ ਡੀ ਲੱਗਦੀ ਹੈ, ਉਹਦੇ ਤੇ ਰੇਟ ਦੱਸਣ ਵੀ ਅੱਜ ਦਾ ਰੇਟ ਮਾਰਕੀਟ ਦਾ ਇਹ ਹੈ।
ਹੂੰ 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 ਹੂੰ
ਜਿੰਨੀ ਇਹਨਾਂ ਦੇ ਆੜ੍ਹਤੀ ਯੂਨੀਅਨ ਦੇ ਮੈਂਬਰ ਹੈ ਜਾਂ ਫਰੂਟ ਦੇ ਮੈਂਬਰ ਹੈ, ਉਹ ਆਪਦੇ ਇੱਥੇ ਲਾਈਵ ਪਾਉਣ, ਲੋਕਾਂ ਨੂੰ ਪਤਾ ਲੱਗੇ ਵੀ ਗੋਭੀ ਇੱਥੋਂ ਪੰਜ ਰੁਪਏ ਨਿਕਲੀ ਹੈ।
ਹੂੰ ਹੂੰ
ਠੀਕ ਹੈ ਸਰ, ਕੱਲ੍ਹ ਮੂਲੀ ਇੱਥੋਂ ਤਿੰਨ ਰੁਪਏ ਨਿਕਲੀ, ਬਾਜ਼ਾਰ 'ਚ ਚਾਲੀ ਰੁਪਏ ਹੋ ਗਈ ਸਰ। ਇੱਥੇ ਹਜ਼ਾਰਾਂ ਦੀ ਤਾਦਾਦ ਦੇ ਅੰਦਰ ਰੇਹੜੀਆਂ ਨਿਕਲਦੀਆਂ ਸਰ, ਉਹ ਬੰਦੇ ਕੌਣ ਹੈ ਜਿਹੜੇ ਸਾਨੂੰ ਲੁੱਟੀ ਜਾਂਦੇ ਸਰ? ਮੇਰਾ ਕਹਿਣ ਦਾ ਮਕਸਦ ਇੰਨਾ ਹੈ।
ਦੇਖੋ ਜੀ, ਇਸ ਦੇ ਸੰਬੰਧ 'ਚ ਮੈਂ ਇਹੀ ਕਹਿਣਾ ਚਾਹਾਂਗਾ, ਜਿਹੜਾ ਇੱਥੋਂ ਦਾ ਰੇਟ ਹੁੰਦਾ ਹੈ ਉਹ ਮਾਰਕੀਟ ਡਰਿਵਨ ਰੇਟ ਹੈ ਹੋਲਸੇਲ ਮੰਡੀ ਦਾ। ਉਹਦੇ ਵਿੱਚ ਉਦੋਂ ਬਾਅਦ ਰਿਟੇਲ ਦੇ ਵਿੱਚ ਜੋ ਰੇਟ ਵਿਕ ਰਿਹਾ, ਉਹਦੇ ਉੱਤੇ ਮਤਲਬ ਕੋਈ ਕੰਟਰੋਲਿੰਗ ਨਹੀਂ ਰੇਟ ਦੀ, ਇੱਥੋਂ ਦੀ ਵੀ ਕੋਈ ਕੰਟਰੋਲਿੰਗ ਨਹੀਂ ਹੈ। ਜੋ ਰੇਟ ਇੱਥੇ ਵਿਕਦਾ ਉਹ ਸਾਡੇ ਕੋਲੇ ਨੋਟ ਹੁੰਦਾ ਹੈ। ਜੇ ਤੁਹਾਨੂੰ ਉਹਦੀ ਜਾਣਕਾਰੀ ਚਾਹੀਦੀ ਹੈ ਵੀ ਕੀ ਰੇਟ ਵਿਕਿਆ ਜਾਂ ਹੋ ਰਿਹਾ, ਉਹਦੀ ਸਾਡੇ ਕੋਲੇ ਤੁਸੀਂ ਆ ਕੇ ਜਾਣਕਾਰੀ ਲੈ ਸਕਦੇ ਹੋ।
ਇਹ ਗੱਲ ਤਾਂ ਤੁਸੀਂ ਹੁਣ ਮੰਨ ਲਈ ਨਾ ਵੀ ਇਹਨਾਂ ਕੋਈ ਕੰਟਰੋਲ ਹੈ ਨਹੀਂ ਨਾ ਇੱਥੇ ਨਾ ਦਾ।
ਕੰਟਰੋਲ ਸਰ ਮਾਰਕੀਟ ਦਾ, ਜੇ ਸਬਜ਼ੀ ਮੰਡੀ ਦਾ ਰੇਟ ਕੋਈ ਕੰਟਰੋਲ ਕੋਈ ਅਦਾਰਾ ਨਹੀਂ ਡਿਸਾਈਡ ਕਰ ਸਕਦਾ।
ਨਹੀਂ ਨਹੀਂ ਸਰ, ਆਖਰਕਾਰ ਅੱਜ ਤੱਕ ਅੱਜ ਤੱਕ ਸਰ ਸਰ ਅੱਜ ਤੱਕ ਇਸ ਮੁੱਦੇ ਤੇ ਕੋਈ ਬੋਲਿਆ ਹੀ ਨਹੀਂ ਸਰ।
ਅਸੀਂ ਕੋਈ ਸਾਡੇ ਕੋਲੇ ਕੋਈ ਇਸ ਚੀਜ਼ ਦੀ ਪਾਵਰ ਨਹੀਂ ਹੈ ਵੀ ਅਸੀਂ ਇਸ ਚੀਜ਼ ਨੂੰ ਡਿਸਾਈਡ ਕਰੀਏ। ਉਹ ਤੁਸੀਂ ਦੇਖੋ, ਇੱਕ ਆਪਦਾ ਜੋ ਕਹਿਣਾ ਚਾਹੁੰਦੇ ਹੋ ਮੁੱਦਾ ਉਹ ਕਰ ਸਕਦੇ ਹੋ, ਬਟ ਇਸ ਦੇ ਵਿੱਚ ਇਹ ਨਹੀਂ ਹੈ ਵੀ ਕੋਈ ਰੂਲ ਦੀ ਉਲੰਘਣਾ ਨਹੀਂ ਹੈ।
ਮੈਂ ਉਹੀ ਬੇਨਤੀ, ਨਹੀਂ ਨਹੀਂ, ਤੁਸੀਂ ਵੀ ਸਾਡੇ ਭਰਾ ਹੋ, ਕੋਈ ਅਸੀਂ ਇੱਥੇ ਕੋਈ ਲੜਨ ਭਿੜਨ ਨਹੀਂ ਆਏ।
ਹਾਂਜੀ, ਹਾਂ ਹਾਂ, ਬਿਲਕੁਲ।
ਖਬਰ ਹੈ ਉਹ ਡੀਸੀ ਤੱਕ ਪਹੁੰਚਾ ਕੇ ਇਹਨੂੰ ਨਿਰਧਾਰਤ ਕੀਤਾ ਜਾਵੇ।
ਹੂੰ ਹੂੰ
ਜੇ ਕਰੋਨਾ ਕਾਲ ਵੇਲੇ ਹੋ ਗਿਆ ਸੀ ਤੇ ਹੁਣ ਕਿਉਂ ਨਹੀਂ?
ਦੇਖੋ ਜੀ, ਇਸ ਦੇ ਸੰਬੰਧ ਦੇ ਵਿੱਚ ਤੁਸੀਂ ਡੀਸੀ ਸਾਹਿਬ ਨੂੰ, ਮਾਨਯੋਗ ਡੀਸੀ ਸਾਹਿਬ ਨੂੰ ਵੀ ਮਿਲ ਸਕਦੇ ਹੋ। ਉਹਨਾਂ ਨੂੰ ਜੇ ਕੋਈ ਤੁਹਾਨੂੰ ਪ੍ਰੋਬਲਮ ਹੈਗੀ ਹੈ, ਦਿੱਕਤ ਹੈਗੀ ਹੈ, ਉਹ ਉਹਨਾਂ ਨੂੰ ਦੱਸ ਸਕਦੇ ਹੋ। ਬਟ ਇੱਥੇ ਮਤਲਬ ਇਸ ਚੀਜ਼ ਦੇ ਲਈ ਸਾਡੇ ਇਹਨਾਂ ਗੇਟਸ ਨੂੰ ਜਾਂ ਹੋਰ ਉਹ ਕਰਨਾ ਜਾਇਜ਼ ਨਹੀਂ ਹੈ।
ਨਹੀਂ ਨਹੀਂ ਨਹੀਂ, ਜਿ- ਜਿੱਥੇ ਸਾਡੀ, ਦੇਖੋ, ਜਿੱਥੇ ਸਾਡੀ ਲੋਕੇਸ਼ਨ ਬਣਦੀ ਹੈ, ਜਿੱਥੇ ਸਾਨੂੰ ਤਕਲੀਫ ਹੈ, ਉੱਥੇ ਖੜ ਕੇ ਹੀ ਬੰਦਾ ਦੱਸੂ ਨਾ। ਜੇ ਮੇਰੇ ਦਰਦ ਇੱਥੇ ਹੋ ਰਿਹਾ ਤਾਂ ਮੈਂ ਡਾਕਟਰ ਨੂੰ ਦੱਸੂ ਮੇਰੇ ਦਰਦ ਇੱਥੇ ਹੋ ਰਿਹਾ।
ਬਿਲਕੁਲ ਬਿਲਕੁਲ, ਦੱਸਣਾ ਬਿਲਕੁਲ ਜਾਇਜ਼ ਹੈ, ਬਿਲਕੁਲ। ਨਹੀਂ, ਮੈਨੂੰ ਚਲੋ ਇਹ ਆਈ ਸੀ ਇਨਫੋਰਮੇਸ਼ਨ ਵੀ।
ਜਿਹੜੇ ਤੁਸੀਂ ਤੁਸੀਂ ਸੈਕਟਰੀ ਹੋ, ਤੁਹਾਨੂੰ ਕੱਲ ਤੱਕ ਵੀ ਕੱਲ ਗੱਲ ਤੁਹਾਨੂੰ ਪਤਾ ਲੱਗ ਗਈ ਸੀ ਵੀ ਇਹ ਹੈ ਨਾ।
ਹਾਂਜੀ। ਹੂੰ ਹੂੰ ਸਰ, ਪਤਾ ਕੀ ਹੈ, ਦੇਖੋ
ਤੁਸੀਂ ਸੁਣੋ ਸੁਣੋ, ਮੇਰੀ ਬੇਨਤੀ ਸੁਣੋ ਵੀਰ ਜੀ, ਤੁਸੀਂ ਫੋਨ ਕਰ ਦਿੰਦੇ, ਅਸੀਂ ਤੁਹਾਡੇ ਕੋਲ ਵੀ ਆ ਕੇ ਬਹਿ ਸਕਦੇ, ਕੋਈ ਦਿੱਕਤ ਨਹੀਂ ਸਾਨੂੰ।
ਸਰ, ਤੁਸੀਂ ਆ ਕੇ ਸਾਨੂੰ ਮਿਲ ਸਕਦੇ ਹੋ, ਕੋਈ ਬ- ਅਸੀਂ ਇੱਥੇ ਹੀ ਨੌਂ ਤੋਂ ਪੰਜ ਇੱਥੇ ਹੀ ਹਾਜ਼ਰ ਬੈਠੇ ਹਾਂ।
ਨਹੀਂ ਨਹੀਂ ਭਾਈ ਸਾਹਿਬ, ਤੁਸੀਂ ਤੁਹਾ- ਤੁਹਾਨੂੰ ਅੱਜ ਇਹ ਸਮੱਸਿਆ ਦਾ ਪਤਾ ਲੱਗਿਆ ਨਾ ਵੀ ਇੱਥੇ ਆਈ ਹੈ, ਪਹਿਲੇ ਵਾਰੀ ਪਤਾ ਲੱਗਾ ਨਾ ਸਰ।
ਹੋਰ ਹੈ, ਤੁਸੀਂ ਜਦੋਂ ਮਰਜ਼ੀ ਮੋਸਟ welcome ਹੋ, ਤੁਸੀਂ ਆਓ। ਹਾਂਜੀ ਹਾਂਜੀ। ਹੂੰ ਹੂੰ
ਤੁਸੀਂ ਆਪਦੇ ਲੈਟਰ ਤੇ ਉੱਤੇ ਲਿਖ ਕੇ ਭੇਜੋ ਡੀਸੀ ਨੂੰ, ਭਾਈ ਇੱਥੇ ਸਾਡੀ ਸਮੱਸਿਆ ਆ ਰਹੀ ਹੈ।
ਸਰ, ਤੁਸੀਂ ਮੈਨੂੰ ਕੋਈ ਲੈਟਰ ਦਿੱਤਾ ਹੈ? ਮੈਨੂੰ ਆ ਕੇ ਦਿਓ ਦਿਓ, ਮੈਂ ਤੁਹਾਡਾ ਅੱਗੇ ਫਾਰਵਰਡ ਕਰ ਦਾਂਗਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਆ ਦੇ ਦਿੰਦੇ ਲੈਟਰ, ਦੇ ਦਿੰਦੇ ਤੁਹਾਨੂੰ ਲੈਟਰ, ਦੇ ਦਿੰਦੇ ਤੁਹਾਨੂੰ।